ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ, ਸਾਰੇ ਸੂਟ ਡਿਸਕਾਊਂਟ ਤੇ ਨੇਗੇ। ਫਟਾਫਟ ਆਪਣਾ ਫਾਸਟਲੀ ਆਰਡਰ ਕਰ ਦਿਓ। ਜਿੱਦਾਂ ਕਿ ਆਪਾਂ ਦੋ ਦਿਨ ਹੋ ਗਏ ਲਗਾਤਾਰ, ਅੱਜ ਤੀਜਾ ਦਿਨ ਹੈ ਵੀਡੀਓ ਪਾਉਂਦਿਆਂ ਨੂੰ, ਸਾਰੇ ਸੂਟ ਨੇਗੇ ਜਿਹੜੇ ਆਪਾਂ ਲੈਸ ਤੇ ਲਗਾ ਰਹੇ ਹਾਂਗੇ। ਜਿਹੜੀਆਂ ਭੈਣਾਂ ਨੂੰ ਵੀ ਜ਼ਰੂਰਤ ਹੈਗੀ, ਉਹ ਆਪਣੇ ਸੂਟ ਨੇਗੇ ਆਰਡਰ ਕਰ ਵੀ ਕਰ ਰਹੇ ਨੇਗੇ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਤੁਸੀਂ ਬਹੁਤ ਸੋਹਣੇ ਪ੍ਰਿੰਟ ਠੀਕ ਰੇਟ ਦੇ ਉੱਪਰ ਹੈਗਾ ਤੁਸੀਂ ਲੈ ਸਕਦੇ ਹੋਗੇ। ਤੇ ਕੱਲ ਆਪਾਂ ਵੀਡੀਓ ਪਾਈ ਸੀਗੀ, ਹੁਣ ਜੇ ਕਿਸੇ ਵੀ ਭੈਣ ਹਨਾ ਮੈਨੂੰ ਮੈਸੇਜ ਸੌਰੀ ਪੇਮੈਂਟ ਕਰੋਗੇ ਤਾਂ ਪੁੱਛ ਕੇ ਕਰਿਓ, ਇਦਾਂ ਨਾ ਕਰਿਓ, ਕਿਉਂਕਿ ਕੋਈ ਕੋਈ ਹੀ ਸੂਟ ਰਹਿੰਦਾ। ਪਰਸੋਂ ਵਾਲੀ ਵੀਡੀਓ ਦੇ ਵਿੱਚ ਕੋਈ ਵੀ ਸੂਟ ਅਵੇਲੇਬਲ ਹੈ ਨਹੀਂ ਇਸ ਟਾਈਮ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ ਤੇ ਸਾਰੇ ਸੂਟ ਰਾਮਟੈਕਸ, ਰੀਵਾ, ਲਵਲੀਨ ਇਦਾਂ ਰਹਿਣਗੇ, ਬ੍ਰਾਂਡ ਦੇ ਰਹਿਣਗੇ। ਤੇ ਲਓ ਜੀ, ਇਸ ਤੋਂ ਇਹ ਵਾਲਾ ਸੂਟ ਹੈਗਾ ਜੀ ਜਿਹੜਾ ਲਵਲੀਨ ਬ੍ਰਾਂਡ ਦਾ ਹੈਗਾ। ਤੁਸੀਂ ਦੇਖ ਸਕਦੇ ਹੋ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈ। ਲਵਲੀਨ ਬ੍ਰਾਂਡ ਦਾ ਸੂਟ ਹੈਗਾ। ਇਸ ਤੋਂ ਸਸਤੇ ਤੇ ਸੋਹਣੇ ਸੂਟ ਤੁਹਾਨੂੰ ਕਿਤੇ ਨਹੀਂ ਮਿਲਣੇ ਹੈਗੇ, ਨਾਲੇ ਬ੍ਰਾਂਡ ਦੇ ਨੇਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਸੂਟ ਦਾ ਡਿਜ਼ਾਈਨ ਪ੍ਰਿੰਟ ਚੈੱਕ ਕਰ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਹੈ, ਬੇਬੀ ਪਿੰਕ ਹੈ ਨਾ। ਤੇ ਇਹਦਾ ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ ਰਹੂਗਾ ਲਵਲੀਨ ਦੇ ਸੂਟ ਦਾ। ਤੇ ਸਾਰਿਆਂ ਦੇ ਮੈਂ ਪ੍ਰਾਈਸ ਤੁਹਾਨੂੰ ਨਾਲ ਹੁੰਦੇ ਮੈਂਸ਼ਨ ਕਰੀ ਜਾਊਂਗੀ। ਫਟਾਫਟ ਆਪਣੇ ਆਰਡਰ ਕਰ ਦਿਓ ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਤੇ ਫਿਰ ਇਹ ਨਹੀਂ ਮਿਲਣੇ ਹੈਗੇ ਰਿਪੀਟ। ਰਾਮਟੈਕਸ ਦਾ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ ਮੈਚਿੰਗ ਸੂਟ ਹੈਗਾ। ਤੇ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅੱਠ ਸੌ ਰਹੂਗਾ। ਇਸ ਤਰ੍ਹਾਂ ਇਹਦੀ ਬਾਟਮ ਹੈਗੀ, ਠੀਕ ਹੈ ਜੀ। ਫਟਾਫਟ ਆਪਣਾ ਆਰਡਰ ਕਰਕੇ ਕੋਈ ਵੀ ਭੈਣ ਨਾ ਰਹੇ ਹਨਾ, ਮੇਰੀ ਇਹੀ ਹੁੰਦਾ, ਕਾਫੀ ਭੈਣਾਂ ਨੂੰ ਸੂਟ ਨੇਗੇ ਜਿਹੜੇ ਚਾਹੀਦੇ ਹੁੰਦੇ ਠੀਕ ਪ੍ਰਾਈਸ ਦੇ ਵਿੱਚ ਵੀ। ਇਹ ਨਹੀਂ ਹੈਗਾ ਵੀ ਇਹ ਠੀਕ ਪ੍ਰਾਈਸ ਨੇ, ਇਹਨਾਂ ਦੀ ਕੁਆਲਿਟੀ ਲੋ ਹੈਗੀ ਜਾਂ ਵੀ ਇਹ ਸਟੱਫ ਹਲਕਾ ਹੈਗਾ ਹਨਾ, ਇਦਾਂ ਦਾ ਕੁਝ ਨਹੀਂ ਹੈਗਾ। ਸਟੱਫ ਪੱਖੋਂ ਬਹੁਤ ਜ਼ਿਆਦਾ ਸੋਹਣੇ ਨੇ, ਕੁੱਟ-ਕੁੱਟ ਕੇ ਹੰਡਾਉਣ ਵਾਲੇ ਸੂਟ ਨੇਗੇ। ਜਾਂ ਫਿਰ ਜੇ ਤੁਸੀਂ ਨੂੰ ਕਿਸੇ ਨੂੰ ਤੁਸੀਂ ਗਿਫਟ ਦੇਣਾ ਚਾਹੁੰਦੇ ਹੋਗੇ ਹਨਾ, ਬਾਹਰ ਤੋਂ ਭੈਣਾਂ ਕਾਫੀ ਸੂਟ ਨੇਗੇ ਜਿਹੜੇ ਗਿਫਟ ਕਰ ਦਿੰਦੀਆਂ ਨੇਗੀਆਂ, ਤਾਂ ਤੁਸੀਂ ਇਹਦੇ ਵਿੱਚੋਂ ਹਨਾ ਸੂਟ ਦੇ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਇਦਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ ਵੀ ਕਿਸੇ ਨੂੰ ਪਸੰਦ ਨਹੀਂ ਆਊਗਾ ਜਾਂ ਕੋਈ ਕੱਪੜੇ ਦਾ ਲਾਂਭਾ ਆਊਗਾ। ਲਓ ਜੀ, ਇਹ ਵੀ ਰਹੂਗਾ ਜੀ ਰਾਮਟੈਕਸ ਦਾ ਸੂਟ ਹੈ। ਕਲਰ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਇਸ ਤਰ੍ਹਾਂ। ਲਓ ਜੀ, ਸਾਢੇ ਅੱਠ ਸੌ ਪ੍ਰਾਈਸ ਰਹੂਗਾ ਇਹ ਵਾਲੇ ਸੂਟ ਦਾ। ਇਸ ਤਰ੍ਹਾਂ ਇਹਦੀ ਮੈਚਿੰਗ ਬਾਟਮ ਹੈਗੀ, ਠੀਕ ਹੈ ਜੀ। ਤੁਸੀਂ ਲੈ ਸਕਦੇ ਹੋਗੇ ਇਹ ਵਾਲਾ ਸੂਟ। ਲਓ ਜੀ, ਨੈਕਸਟ ਸੂਟ ਹੈਗਾ ਜੀ, ਇਹ ਵੀ ਮੈਚਿੰਗ ਹੈਗਾ, ਦੁਪੱਟਾ ਨਹੀਂ ਹੈਗਾ। ਕਾਫੀ ਭੈਣਾਂ ਕੱਲ ਪੁੱਛ ਰਹੀਆਂ ਸੀ ਵੀ ਸਾਨੂੰ ਦੁਪੱਟੇ ਵੀ ਡਾਈ ਕਰਕੇ ਭੇਜਿਓ ਹਨਾ ਨਾਲ, ਤਾਂ ਤੁਸੀਂ ਕੋਟੇ ਦਾ ਲਗਵਾ ਲਓ ਦੁਪੱਟਾ, ਕਿਉਂਕਿ ਕਾਟਨ ਦੇ ਸੂਟ ਨੇਗੇ। ਇਸ ਤਰ੍ਹਾਂ ਇਹ ਵਾਲਾ ਸੂਟ ਹੈਗਾ ਜੀ, ਮੈਚਿੰਗ ਬਾਟਮ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅੱਠ ਸੌ। ਸਾਰੇ ਸੂਟਾਂ ਦਾ ਪ੍ਰਾਈਸ ਬਾਕੀਆਂ ਦਾ ਸਾਰਿਆਂ ਦਾ ਸਾਢੇ ਅੱਠ ਸੌ ਰਹੂਗਾ। ਜੇ ਕੋਈ ਲਵਲੀਨ ਦਾ ਹੋਊਗਾ ਉਹਦਾ ਇੱਕ ਹਜ਼ਾਰ ਪੰਜਾਹ।
ਲਓ ਜੀ, ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਰੱਖਿਓ, ਦੇਖਿਓ ਸੂਟ ਕਿੰਨਾ ਜ਼ਿਆਦਾ ਸੋਹਣਾ ਰੈਡੀ ਹੁੰਦਾ। ਲਓ ਜੀ, ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਤੇ ਇਦਾਂ ਇਹ ਵਾਲੀ ਬਾਟਮ ਹੈ ਇਹਦੇ ਨਾਲ। ਲਓ ਜੀ, ਇਸ ਤਰ੍ਹਾਂ ਮੈਚਿੰਗ ਬਾਟਮ ਹੈ। ਪ੍ਰਾਈਸ ਸੇਮ ਰਹੂਗਾ ਸਾਢੇ ਅੱਠ ਸੌ। ਫਟਾਫਟ ਜਿੱਦਾਂ ਕਿ ਹਨਾ ਹੁਣ ਦੋ ਦਿਨ ਹੋ ਗਏ, ਨਾਲ ਦੀ ਨਾਲ ਪੇਮੈਂਟ ਹੈ ਜਿਹੜੀ ਕਰਕੇ ਭੈਣਾਂ ਸੂਟ ਆਪਦੇ ਕੋਰੀਅਰ। ਪਰਸੋਂ ਵਾਲੀ ਜਿਹੜੀ ਵੀਡੀਓ ਦੇ ਵਿੱਚ ਸੂਟ ਸੀਗੇ ਉਹ ਆਪਾਂ ਸਾਰੇ ਕੋਰੀਅਰ ਭੇਜ ਦਿੱਤੇ ਨੇਗੇ। ਜਿਹੜੇ ਸਟਿਚਿੰਗ ਵਾਲੇ ਸੀ ਸਿਰਫ ਮੇਰੇ ਕੋਲੇ ਉਹ ਵਾਲੇ ਸੂਟ ਨੇਗੇ, ਨਹੀਂ ਬਾਕੀ ਆਪਾਂ ਸਾਰੇ ਕੋਰੀਅਰ ਕਰਤੇ। ਲਓ ਜੀ, ਫਰੋਜੀ ਸ਼ੇਡ ਦੇ ਵਿੱਚ ਪਿਆ ਹੈਗਾ ਸੂਟ, ਬਹੁਤ ਹੀ ਪਿਆਰਾ ਆ। ਇਸ ਤਰ੍ਹਾਂ ਬਾਟਮ ਹੈ। ਹੁਣ ਤੁਸੀਂ ਅੱਜ ਜਿਵੇਂ ਪੇਮੈਂਟ ਕਰੋਗੇ ਹਨਾ, ਤੇ ਕੱਲ੍ਹ ਨੂੰ ਤੁਹਾਡੇ ਸੂਟ ਨੇਗੇ ਜਿਹੜੇ ਕੋਰੀਅਰ ਕਰ ਦਾਂਗੇ। ਲਓ ਜੀ, ਇਹ ਵਾਲਾ ਆਲ ਓਵਰ ਨਾ ਸੌਰੀ ਮੈਚਿੰਗ ਸੂਟ ਹੈ। ਇਸ ਤਰ੍ਹਾਂ ਦੀ ਬਾਟਮ ਹੈ ਇਹਦੀ ਤੇ ਇਸ ਦਾ ਸ਼ਰਟ ਹੈਗੀ। ਪ੍ਰਾਈਸ ਰਹੂਗਾ ਸਾਢੇ ਅੱਠ ਸੌ ਪ੍ਰਾਈਸ ਰਹੂਗਾ ਇਹਦਾ। ਤੇ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਸੂਟ। ਲਓ ਜੀ, ਮੈਚਿੰਗ ਸੂਟ ਰਹੂਗਾ ਇਹ ਵਾਲਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅੱਠ ਸੌ। ਨਹੀਂ ਸੌਰੀ, ਇਹਦਾ ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ ਰਹੂਗਾ ਜੀ ਇਹਦਾ ਪ੍ਰਾਈਸ, ਮੇਰੇ ਤੋਂ ਗਲਤੀ ਨਾਲ ਦੱਸਿਆ ਗਿਆ। ਤੇ ਮੈਚਿੰਗ ਸੂਟ ਆ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ, ਵਿਦਆਊਟ ਲਾਈਨਿੰਗ ਤੁਸੀਂ ਸਿਲਾਈ ਕਰਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਸਾਢੇ ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ ਇਹਦਾ। ਲਓ ਜੀ, ਪ੍ਰਿੰਟ ਚੈੱਕ ਕਰੋ ਤੇ ਇਹਦੇ ਨਾਲ ਇੱਦਾਂ ਬਾਟਮ ਹੈ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਅੱਠ ਸੌ। ਜਿੰਨੇ ਵੀ ਤੁਸੀਂ ਸੂਟ ਲੈਣੇ ਨੇ ਭੈਣਾਂ ਨੇ ਅੱਠ ਅੱਠ ਨੌ ਨੌ ਦਸ ਦਸ ਸੂਟ ਲਏ ਨੇ, ਚਾਰ ਚਾਰ ਤੋਂ ਘੱਟ ਕਿਸੇ ਭੈਣ ਦੀ ਵੀ ਬੁਕਿੰਗ ਨਹੀਂ ਸੀਗੀ ਸੂਟਾਂ ਦੀ। ਦੋ ਤਿੰਨ ਦਿਨ ਜਿਹੜੇ ਆਪਾਂ ਆਫਰ ਤੇ ਸੂਟ ਲਗਾਏ ਨੇਗੇ, ਚਾਰ ਚਾਰ ਸੂਟ ਲੈ ਗਏ ਭੈਣ ਹੋਣੇ ਜਿਨ੍ਹਾਂ ਨੂੰ ਵੀ ਚਾਹੀਦੇ ਸੀਗੇ। ਲਓ ਜੀ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਰੀਵਾ ਬ੍ਰਾਂਡ ਦਾ ਸੂਟ ਹੈਗਾ, ਸਾਢੇ ਅੱਠ ਸੌ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਿਹਾ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਸੁਪਰ ਡੁਪਰ ਹਿੱਟ ਪ੍ਰਿੰਟ ਨੇਗੇ, ਬਹੁਤ ਸੋਹਣੀ ਕਲੈਕਸ਼ਨ ਹੈ। ਇਹਦੇ ਨਾਲ ਇਦਾਂ ਦੀ ਬਾਟਮ ਹੈ, ਇਹਦੇ ਨਾਲ ਮੈਚ ਕੀਤੀ ਹੋਈ ਹੈ ਬਾਟਮ ਹੈਗੀ ਤੇ ਪ੍ਰਾਈਸ ਰਹੂਗਾ ਜੀ ਇਹਦਾ ਸਾਢੇ ਅੱਠ ਸੌ।
ਲਓ ਜੀ, ਇਹ ਥੋੜਾ ਜਿਹਾ ਕਾਸਟਲੀ ਹੈਗਾ ਸੂਟ। ਇਹਦਾ ਪ੍ਰਾਈਸ ਤੁਹਾਨੂੰ ਪੰਦਰਾਂ ਸੌ ਪੰਜਾਹ, ਆਲ ਓਵਰ ਸੂਟ ਹੈ ਤੇ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ। ਇੱਕ ਸੂਟ ਅਵੇਲੇਬਲ ਹੈ ਆਪਣੇ ਕੋਲੇ ਤੇ ਪਹਿਲਾਂ ਇਹ ਚ ਦੋ ਪਤਾ ਨਹੀਂ ਤਿੰਨ ਪ੍ਰਿੰਟ ਆਏ ਸੀਗੇ, ਬਾਕੀ ਸੇਲ ਹੋ ਗਏ ਸੀਗੇ। ਲਓ ਜੀ, ਨੈਕਸਟ ਸੂਟ ਆ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਆ। ਅਨਸਟਿਚ ਸੂਟ ਮੰਗਾਏ ਸੀ ਭੈਣ ਉਹਨਾਂ ਨੇ। ਲਓ ਜੀ, ਇੱਕ ਹਜ਼ਾਰ ਪੰਜਾਹ ਦਾ ਪ੍ਰਾਈਸ ਆ। ਕੋਟ ਸੈੱਟ ਬਣਾਓ, ਸੂਟ ਬਣਾਓ, ਤੁਹਾਡੀ ਇੱਛਾ ਹੈ ਵੀ ਤੁਸੀਂ ਕਿਵੇਂ ਦਾ ਇਹਨੂੰ ਤੁਸੀਂ ਪਹਿਨਣਾ ਚਾਹੁੰਦੇ ਹੋ ਬਣਾ ਕੇ ਸੂਟ, ਹਨਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਦੀ ਹਾਂ ਜਿਹੜਾ ਚਾਹੀਦਾ ਹੋਇਆ। ਸੇਮ ਕਿਸੇ ਭੈਣ ਨੂੰ ਚਾਹੀਦੇ ਨੇ ਦੋ ਦੋ ਤਿੰਨ ਤਿੰਨ ਸੂਟ, ਜਿਵੇਂ ਤੁਸੀਂ ਲੈਣੇ ਹੋ ਨਾ, ਉਵੇਂ ਵੀ ਕਰ ਸਕਦੇ ਹੋ। ਲਓ ਜੀ, ਬਲੈਕ, ਜਾਮਨੀ ਰੰਗ ਸੀਗਾ ਤੇ ਗ੍ਰੇ, ਤਿੰਨ ਰੰਗ ਨੇ, ਤਿੰਨੋਂ ਸੋਹਣੇ ਨੇ। ਜੇ ਕਿਸੇ ਭੈਣ ਨੂੰ ਤਿੰਨੇ ਸੂਟ ਚਾਹੀਦੇ ਨੇ ਤਾਂ ਤੁਸੀਂ ਤਿੰਨ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈ, ਇੱਕ ਹਜ਼ਾਰ ਪੰਜਾਹ ਦਾ ਪ੍ਰਾਈਸ ਹੈ। ਲਓ ਜੀ, ਨੈਕਸਟ ਸੂਟ ਹੈਗੇ ਨੇ ਜੀ, ਇਹ ਵੀ ਆਲ ਓਵਰ ਮਿਲਣਗੇ ਤੁਹਾਨੂੰ। ਪਹਿਲਾ ਪ੍ਰਿੰਟ ਕਲਰ ਤੁਸੀਂ ਚੈੱਕ ਕਰੋ, ਗ੍ਰੀਨ ਕਲਰ ਹੈ ਤੇ ਦੂਜਾ ਦੇਖ ਸਕਦੇ ਹੋ ਤੁਸੀਂ ਪੀਚ। ਲਓ ਜੀ, ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ ਇਹਨਾਂ ਦਾ, ਠੀਕ ਹੈ ਜੀ। ਕੋਈ ਵੀ ਪਸੰਦ ਆਉਂਦਾ ਤਾਂ ਤੁਸੀਂ ਸੂਟ ਹੈਗਾ ਜਿਹੜਾ ਲੈ ਸਕਦੇ ਹੋ। ਤੇ ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਮੈਚਿੰਗ ਸੂਟ ਹੈਗਾ। ਇਹ ਵੀ ਤੁਹਾਨੂੰ ਇੱਕ ਹਜ਼ਾਰ ਪੰਜਾਹ ਪ੍ਰਾਈਸ। ਸ਼ਰਟ ਜਮੀ ਚੁੰਨੀ ਵਰਗੀ ਪਈ ਹੈ ਕਿ ਇੰਨੀ ਲਾਈਟ ਵੇਟ ਸਟਫ ਹੈ, ਪਰ ਲਾਈਨਿੰਗ ਨਹੀਂ ਲੱਗਦੀ ਇਹ ਤੇ। ਲਓ ਜੀ, ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ ਇਹਦਾ, ਇੱਕ ਹਜ਼ਾਰ ਪੰਜਾਹ ਇਹਦਾ ਪ੍ਰਾਈਸ। ਇਹਦੇ ਵਿੱਚ ਦੋ ਕਲਰ ਸੀ, ਦੋਨੋਂ ਤੁਹਾਨੂੰ ਆਪਾਂ ਦਿਖਾਤੇ। ਨੈਕਸਟ ਹੈਗਾ ਜੀ ਜਾਮਨੀ ਸ਼ੇਡ ਹੈਗਾ, ਮੈਚਿੰਗ ਸੂਟ ਹੈ। ਬਾਟਮਾਂ ਤੁਹਾਨੂੰ ਨਾਲ ਹੁੰਦੇ ਮੈਂ ਸ਼ੋਅ ਕਰੀ ਜਾਂਦੀ ਆ। ਪ੍ਰਾਈਸ ਰਹੂਗਾ ਇਹਦਾ ਸਾਢੇ ਅੱਠ ਸੌ। ਲਓ ਜੀ, ਇਹਦਾ ਪ੍ਰਾਈਸ ਵੀ ਰਹੂਗਾ ਸਾਢੇ ਅੱਠ ਸੌ, ਠੀਕ ਹੈ ਜੀ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਰੱਖ ਸਕਦੇ ਹੋ, ਵਾਈਟ ਲੈਣਾ ਵਾਈਟ ਲੈ ਸਕਦੇ ਹੋ, ਬੇਸ ਨਾਲ ਦਾ ਲੈਣਾ ਬੇਸ ਨਾਲ ਦਾ ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਸ ਵੀ ਹੈਗਾ ਸਾਢੇ ਅੱਠ ਸੌ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ, ਜਿੱਦਾਂ ਕਿ ਕੰਟਰਾਸਟ ਦੇ ਵਿੱਚ ਤੁਸੀਂ ਇਹਦੇ ਨਾਲ ਦੁਪੱਟੇ ਲਿਓ ਤਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਬਣਨਗੇ। ਲਓ ਜੀ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਦੀ ਹਾਂ ਵੀ ਕਿਹੜੇ ਹੈਗੇ ਨੇ ਆਪਣੇ ਕੋਲੇ। ਮੋਰ ਪੰਖੀ ਆ, ਰੈੱਡ, ਲਓ ਜੀ ਰੈੱਡ, ਮਸਟਰਡ ਸ਼ੇਡ ਤੇ ਬਲੂ ਆ ਜਾਊਗਾ। ਕਲਰ ਸਾਰੇ ਹੀ ਸੋਹਣੇ ਨੇਗੇ, ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ, ਵਿਦਆਊਟ ਲਾਈਨਿੰਗ ਅੱਜ ਵਾਲੇ ਸੂਟ ਨੇਗੇ। ਤੁਸੀਂ ਵਿਦਆਊਟ ਲਾਈਨਿੰਗ, ਜੇ ਤੁਸੀਂ ਲਾਈਨਿੰਗ ਲਗਵਾਉਣੀ ਹੈ ਤਾਂ ਲਗਵਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈਗੀ। ਲਓ ਜੀ, ਲਵਲੀਨ ਦਾ ਪ੍ਰਿੰਟ ਹੈ, ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸਟਿਚ ਕਰਵਾਓ ਇਹਨੂੰ ਤੁਸੀਂ। ਫਿਰ ਪਰਪਲ ਸ਼ੇਡ ਦੇ ਵਿੱਚ ਹੈਗਾ, ਇਹ ਵੀ ਲਵਲੀਨ ਦਾ ਹੈਗਾ, ਇੱਕ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਹੈ। ਲਓ ਜੀ, ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਆਲ ਓਵਰ ਸੂਟ ਹੈਗਾ, ਇੱਕ ਹਜ਼ਾਰ ਪੰਜਾਹ ਦਾ ਪ੍ਰਾਈਸ ਹੈ, ਮਸਟਰਡ ਸ਼ੇਡ ਦੇ ਵਿੱਚ। ਠੀਕ ਹੈ ਜੀ, ਸਾਰੇ ਰੀਵਾ, ਲਵਲੀਨ, ਰਾਮਟੈਕਸ ਸਾਰੇ ਇਦਾਂ ਦੇ ਬ੍ਰਾਂਡ ਦੇ ਸੂਟ ਨੇਗੇ ਅੱਜ ਵਾਲੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ, ਪ੍ਰਿੰਟ ਡਾਰਕ ਵੀ ਨੇ, ਲਾਈਟ ਵੀ ਨੇ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ। ਪ੍ਰਿੰਟ ਦੇ ਵਿੱਚ ਸਾਡੇ ਸੂਟਾਂ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ। ਤੁਸੀਂ ਹਨਾ ਪ੍ਰਿੰਟ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲੂਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ। ਤੇ ਇਹ ਆਪਾਂ ਡਿਸਕਾਊਂਟ ਦੇ ਉੱਪਰ ਤਾਂ ਸੂਟ ਲਗਾਏ ਨੇ ਕਿਉਂਕਿ ਕੋਈ ਇੱਕ ਸੂਟ ਪਿਆ ਮੇਰੇ ਕੋਲ, ਕੋਈ ਦੋ ਪਿਆ, ਕਿਉਂਕਿ ਰਿਪੀਟ ਤੀਜੀ ਤੀਜੀ ਚੌਥੀ ਚੌਥੀ ਵਾਰ ਆਪਾਂ ਸੇਲ ਕੀਤਾ ਹੋਇਆ ਸਟਾਕ ਹੈਗਾ ਇਹ ਸਾਰਾ। ਤੇ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਕੁੱਟ-ਕੁੱਟ ਕੇ ਹੰਢਾਉਣ ਵਾਲੇ ਸੂਟ ਨੇ, ਜਿੱਦਾਂ ਮਰਜ਼ੀ ਤੁਸੀਂ ਪਾਓ। ਕੋਈ ਤੁਸੀਂ ਜੌਬ ਕਰਦੇ ਹੋ, ਕੋਈ ਤੁਸੀਂ ਕਿਸੇ ਨੂੰ ਗਿਫਟ ਕਰਨੇ ਨੇ, ਜਿੱਦਾਂ ਵੀ ਤੁਸੀਂ ਵੇਅਰ ਕਰਨੇ ਨੇ, ਕਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ, ਉਵੇਂ ਤੁਸੀਂ ਇਹ ਸੂਟਾਂ ਨੂੰ ਜਿਹੜੇ ਨੇਗੇ ਆਰਡਰ ਹੈਗਾ ਕਰ ਸਕਦੇ ਹੋ। ਦੁਪੱਟੇ ਕਿਸੇ ਨਾਲ ਨਹੀਂ ਹੈਗੇ, ਜੇ ਤੁਸੀਂ ਕਹੋਗੇ ਤਾਂ ਆਪਾਂ ਲਗਾ ਕੇ ਦੇ ਦਾਂਗੇ ਤੁਹਾਨੂੰ ਦੁਪੱਟੇ। ਕੋਈ ਵੀ ਤੁਸੀਂ ਹਾਫ ਪਿਓਰ ਜਾਂ ਕੋਟੇ ਦੇ ਵਿੱਚੋਂ, ਦੋਨਾਂ ਦੇ ਵਿੱਚੋਂ ਕੋਈ ਵੀ ਦੁਪੱਟਾ ਤੁਸੀਂ ਲੈ ਸਕਦੇ ਹੋਗੇ। ਤੇ ਫਾਸਟਲੀ ਆਪਣਾ ਆਰਡਰ ਕਰ ਦਿਓ ਇਹਨਾਂ ਸੂਟਾਂ ਦੇ ਵਿੱਚੋਂ, ਕਿਉਂਕਿ ਕਾਫੀ ਭੈਣਾਂ ਰਹਿ ਜਾਂਦੀਆਂ ਨੇ, ਤਿੰਨ ਚਾਰ ਦਿਨ ਹੋ ਗਏ ਤੇ ਮੈਨੂੰ ਸੂਟਾਂ ਦੀ ਫੋਟੋਆਂ ਆਉਂਦੀਆਂ ਨੇ, ਆਪਾਂ ਕਹਿ ਦਿੰਦੇ ਹਾਂ ਸੋਲਡ, ਰਿਪੀਟ ਕਹਿ ਦਿੰਦੇ ਨੇ ਸਾਨੂੰ ਮੰਗਾ ਕੇ ਦੇ ਦਿਓ, ਸੌਰੀ ਹੈ ਨਾ, ਰਿਪੀਟ ਕੋਈ ਵੀ ਨਹੀਂ ਮਿਲਦਾ। ਅੱਜ ਵਾਲੀ ਵੀਡੀਓ ਦੇ ਵਿੱਚ ਜੋ ਵੀ ਤੁਸੀਂ ਸੂਟ ਦੇਖੋਗੇ, ਰਿਪੀਟ ਤੁਹਾਨੂੰ ਕੋਈ ਵੀ ਨਹੀਂ ਮਿਲਣਾ ਹੈਗਾ। ਜਿਹੜਾ ਮੈਂ ਪਾਇਆ ਹੈਗਾ ਸੂਟ, ਇਹਦਾ ਕੋਈ ਵੀ ਭੈਣ ਆਰਡਰ ਨਾ ਕਰੇ ਕਿਉਂਕਿ ਇਹ ਸੋਲਡ ਹੋ ਚੁੱਕੇ ਨੇਗੇ ਸਾਰੇ। ਰਿਪੀਟ ਸੂਟ ਨੇਗੇ, ਆਪਾਂ ਬਹੁਤ ਜ਼ਿਆਦਾ ਹੀ ਸੇਲ ਕਰ ਦਿੱਤੇ ਨੇਗੇ, ਹੁਣ ਇਹਦਾ ਕੋਈ ਵੀ ਆਪਾਂ ਆਰਡਰ ਨਹੀਂ। ਰੈਡੀ ਕਰਵਾਏ ਸੀ ਉਦੋਂ ਵੀ ਆਪਾਂ ਪ੍ਰਿੰਟ ਕਾਫੀ ਟਾਈਮ ਲੱਗ ਗਿਆ ਸੀ, ਮਹੀਨੇ ਵਾਂਗੂ, ਤੇ ਹੁਣ ਨਾ ਕੋਈ ਵੀ ਆਰਡਰ ਕਰਿਓ। ਤੇ ਹੁਣ ਤਾਂ ਇੱਦਾਂ ਗਾ ਵੀ ਇਹ ਰੈਡੀ ਵੀ ਨਹੀਂ ਹੋਣੇ। ਹੁਣ ਥੋੜ੍ਹਾ ਜਿਹਾ ਜਿਹੜਾ ਸਟਾਕ ਹੈਗਾ ਆਪਾਂ ਸਿੰਥੈਟਿਕ ਲੈ ਕੇ ਆਵਾਂਗੇ। ਹਜੇ ਤਾਂ ਕਾਟਨ ਚੱਲੂਗੀ ਗਿਆਰ੍ਹਵੇਂ ਮਹੀਨੇ ਤੱਕ, ਆਰਾਮ ਨਾਲ ਤੁਸੀਂ ਕਾਟਨ ਪਾ ਸਕਦੇ ਹੋਗੇ ਵਿਦਆਊਟ ਲਾਈਨਿੰਗ, ਕਿਉਂਕਿ ਆਪਣੇ ਏਡੀ ਛੇਤੀ ਮੌਸਮ ਚੇਂਜ ਹੋ ਜਾਂਦਾ। ਦਸੰਬਰ 'ਚ ਜਾ ਕੇ ਪੰਜ, ਛੇ, ਦਸ ਦਸੰਬਰ ਤੋਂ ਬਾਅਦ ਠੰਡ ਪੈਣੀ ਸ਼ੁਰੂ ਹੁੰਦੀ ਹੈ ਜ਼ਿਆਦਾਤਰ, ਉਦੋਂ ਤੱਕ ਤੁਸੀਂ ਕਾਟਨ ਦੇ ਸੂਟ ਨੇਗੇ ਜਿਹੜੇ ਆਰਾਮ ਨਾਲ ਪਾ ਸਕਦੇ ਹੋਗੇ। ਠੀਕ ਹੈ ਜੀ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।